ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਪੱਗ ਦੀ। ਜਿਹੜਾ ਆਪਾਂ ਇਸ ਪੱਗ ਦਾ ਪਹਿਲਾ ਲੜ ਲਗਾਵਾਂਗੇ, ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਵਾਂਗੇ ਤੇ ਪੂਣੀ ਦਾ ਖੁੱਲਦਾ ਪਾਸਾ ਉਹ ਆਪਾਂ ਥੱਲੇ ਰੱਖਾਂਗੇ ਤੇ ਜਿਹੜਾ ਬੰਦ ਪਾਸਾ ਹੋਊਗਾ ਉਸ ਨੂੰ ਉੱਪਰ ਰੱਖ ਲਵਾਂਗੇ ਤੇ ਲੜ ਨੂੰ ਫਰੰਟ ਦੇ ਉੱਤੋਂ ਇੱਕ ਵਾਰ ਜਿਹੜਾ ਫੋਲਡ ਕਰਾਂਗੇ ਤੇ ਹੁਣ ਇਸ ਲੜ ਨੂੰ ਬੈਕ ਤੱਕ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰ ਲਵਾਂਗੇ। ਲੜ ਨੂੰ ਲੜ ਦੇ ਉੱਤੇ ਹੱਥ ਫੇਰ ਕੇ ਇਸ ਲੜ ਨੂੰ ਬੈਕ ਤੱਕ ਸਾਫ਼ ਕਰਕੇ ਇਸ ਲੜ ਨੂੰ ਜਿਹੜਾ ਲਗਾ ਦੇਵਾਂਗੇ ਜੀ। ਹੁਣ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ। ਇਸ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲਦਾ ਪਾਸਾ ਉਹ ਆਪਾਂ ਥੱਲੇ ਰੱਖਾਂਗੇ ਤੇ ਜਿਹੜਾ ਬੰਦ ਪਾਸਾ ਹੋਊਗਾ ਉਸ ਨੂੰ ਉੱਪਰ ਰੱਖ ਲਵਾਂਗੇ ਤੇ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਜਿਹੜਾ ਫੋਲਡ ਕਰਾਂਗੇ। ਤੇ ਫਿਰ ਉਸ ਤੋਂ ਬਾਅਦ ਆਪਾਂ ਲੜ ਨੂੰ ਫਰੰਟ ਦੇ ਉੱਤੋਂ ਇੱਕ ਵਾਰ ਫੋਲਡ ਕਰਾਂਗੇ ਜੀ। ਲੜ ਨੂੰ ਫਰੰਟ ਦੇ ਉੱਤੇ ਇੱਕ ਵਾਰ ਫੋਲਡ ਕਰਨ ਤੋਂ ਬਾਅਦ ਲੜ ਨੂੰ ਹਲਕਾ ਜਿਹਾ ਖਿੱਚ ਕੇ ਤੇ ਡਬਲ ਫੋਲਡ ਕਰਾਂਗੇ। ਡਬਲ ਫੋਲਡ ਕਰਨ ਤੋਂ ਬਾਅਦ ਹੁਣ ਇਸ ਲੜ ਨੂੰ ਬੈਕ ਤੱਕ ਜਿਹੜਾ ਆਪਾਂ ਸਾਫ਼ ਕਰਾਂਗੇ ਜੀ। ਲੜ ਨੂੰ ਬੈਕ ਤੱਕ ਸਾਫ਼ ਕਰਨ ਤੋਂ ਬਾਅਦ ਇਸ ਲੜ ਦੇ ਉੱਤੇ ਹੱਥ ਫੇਰ ਕੇ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ। ਹੁਣ ਆਪਾਂ ਜਿਹੜਾ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲਦਾ ਪਾਸਾ ਉਹ ਆਪਾਂ ਥੱਲੇ ਰੱਖਾਂਗੇ ਤੇ ਜਿਹੜਾ ਬੰਦ ਪਾਸਾ ਹੋਊਗਾ ਉਸ ਨੂੰ ਉੱਪਰ ਰੱਖ ਲਵਾਂਗੇ। ਤੇ ਫਿਰ ਉਸ ਤੋਂ ਬਾਅਦ ਇਸ ਲੜ ਨੂੰ ਅੱਖ ਤੱਕ ਖਿੱਚ ਕੇ ਤੇ ਇਸ ਦਾ ਵਾਧੂ ਕੱਪੜਾ ਹੋਊਗਾ ਉਸ ਕੱਪੜੇ ਨੂੰ ਆਪਾਂ ਅੰਦਰ ਨੂੰ ਫੋਲਡ ਕਰਾਂਗੇ ਤੇ ਲੜ ਨੂੰ ਆਪਾਂ ਫਰੰਟ ਦੇ ਉੱਤੋਂ ਇੱਕ ਗੈਰ ਫੋਲਡ ਕਰਾਂਗੇ ਤੇ ਲੜ ਨੂੰ ਹਲਕਾ ਜਿਹਾ ਖਿੱਚ ਕੇ ਡਬਲ ਫੋਲਡ ਕਰਾਂਗੇ ਜੀ। ਹੁਣ ਇਸ ਲੜ ਨੂੰ ਆਪਾਂ ਬੈਕ ਤੱਕ ਸਾਫ਼ ਕਰਾਂਗੇ। ਲੜ ਨੂੰ ਬੈਕ ਤੱਕ ਸਾਫ਼ ਕਰਨ ਤੋਂ ਬਾਅਦ ਇਸ ਲੜ ਦੇ ਉੱਤੇ ਹੱਥ ਫੇਰ ਕੇ ਜਿਹੜਾ ਆਪਾਂ ਬੈਕ ਤੱਕ ਲੜ ਨੂੰ ਸਾਫ਼ ਕਰਕੇ ਲਗਾ ਦੇਵਾਂਗੇ। ਹੁਣ ਆਪਾਂ ਜਿਹੜਾ ਇਸ ਤੋਂ ਅਗਲਾ ਲੜ ਲਗਾਵਾਂਗੇ, ਇਸ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲਦਾ ਪਾਸਾ ਉਹ ਆਪਾਂ ਥੱਲੇ ਰੱਖਾਂਗੇ ਤੇ ਜਿਹੜਾ ਬੰਦ ਪਾਸਾ ਹੋਊਗਾ ਉਸ ਨੂੰ ਉੱਪਰ ਰੱਖ ਲਵਾਂਗੇ ਤੇ ਲੜ ਨੂੰ ਜਿਹੜਾ ਆਪਾਂ ਅੱਖ ਤੱਕ ਖਿੱਚ ਕੇ ਤੇ ਲੜ ਨੂੰ ਹੁਣ ਉੱਪਰੋਂ ਜਿਹੜਾ ਇੱਕ ਵਾਰ ਫੋਲਡ ਕਰਾਂਗੇ। ਇਸ ਲੜ ਨੂੰ ਜਿਹੜਾ ਅੱਖ ਤੱਕ ਖਿੱਚਾਂਗੇ, ਇਸ ਦਾ ਵਾਧੂ ਕੱਪੜਾ ਆਪਾਂ ਅੰਦਰ ਨੂੰ ਫੋਲਡ ਕਰਾਂਗੇ ਤੇ ਹੁਣ ਲੜ ਨੂੰ ਆਪਾਂ ਫਰੰਟ ਦੇ ਉੱਤੋਂ ਇੱਕ ਗੈਰ ਹਲਕਾ ਜਿਹਾ ਖਿੱਚ ਲਵਾਂਗੇ। ਫਿਰ ਉਸ ਤੋਂ ਬਾਅਦ ਇਸ ਲੜ ਨੂੰ ਵੀ ਆਪਾਂ ਡਬਲ ਫੋਲਡ ਕਰਾਂਗੇ। ਲੜ ਨੂੰ ਡਬਲ ਫੋਲਡ ਕਰਨ ਤੋਂ ਬਾਅਦ ਹੁਣ ਇਸ ਲੜ ਨੂੰ ਜਿਹੜਾ ਆਪਾਂ ਬੈਕ ਤੱਕ ਸਾਫ਼ ਕਰਾਂਗੇ ਜੀ। ਬੈਕ ਤੱਕ ਲੜ ਨੂੰ ਸਾਫ਼ ਕਰਨ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ ਜੀ।
ਹੁਣ ਆਪਾਂ ਜਿਹੜਾ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲ੍ਹਦਾ ਪਾਸਾ ਉਹ ਆਪਾਂ ਥੱਲੇ ਰੱਖਾਂਗੇ ਤੇ ਜਿਹੜਾ ਬੰਦ ਪਾਸਾ ਹੋਊਗਾ ਉਸ ਨੂੰ ਉੱਪਰ ਰੱਖ ਲਵਾਂਗੇ। ਤੇ ਹੁਣ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਾਂਗੇ। ਫਿਰ ਉਸ ਤੋਂ ਬਾਅਦ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਆਪਾਂ ਇਸ ਲੜ ਨੂੰ ਫਰੰਟ ਦੇ ਉੱਤੋਂ ਜਿਹੜਾ ਇੱਕ ਵਾਰ ਫੋਲਡ ਕਰਕੇ ਤੇ ਲੜ ਨੂੰ ਹਲਕਾ ਜਿਹਾ ਖਿੱਚ ਕੇ ਜਿਹੜਾ ਇਸ ਲੜ ਨੂੰ ਆਪਾਂ ਡਬਲ ਫੋਲਡ ਕਰਾਂਗੇ ਤੇ ਲੜ ਨੂੰ ਬੈਕ ਤੱਕ ਸਾਫ਼ ਕਰਾਂਗੇ ਜੀ। ਹੁਣ ਇਸ ਲੜ ਦੇ ਉੱਤੇ ਹੱਥ ਫੇਰ ਕੇ ਜਿਹੜਾ ਆਪਾਂ ਇਸ ਲੜ ਨੂੰ ਬੈਕ ਤੱਕ ਸਾਫ਼ ਕਰਕੇ ਜਿਹੜਾ ਲਗਾ ਦੇਵਾਂਗੇ ਜੀ। ਤੇ ਹੁਣ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲ੍ਹਦਾ ਪਾਸਾ ਉਹ ਆਪਾਂ ਥੱਲੇ ਰੱਖਾਂਗੇ, ਤੇ ਜਿਹੜਾ ਬੰਦ ਪਾਸਾ ਹੋਊਗਾ ਉਸ ਨੂੰ ਉੱਪਰ ਰੱਖ ਲਵਾਂਗੇ। ਤੇ ਲੜ ਨੂੰ ਅੱਖ ਤੱਕ ਖਿੱਚ ਕੇ ਤੇ ਇਸ ਲੜ ਦਾ ਜਿਹੜਾ ਆਪਣਾ ਵਾਧੂ ਕੱਪੜਾ ਹੋਊਗਾ, ਉਸ ਕੱਪੜੇ ਨੂੰ ਆਪਾਂ ਅੰਦਰ ਨੂੰ ਫੋਲਡ ਕਰਾਂਗੇ ਤੇ ਲੜ ਨੂੰ ਆਪਾਂ ਫਰੰਟ ਦੇ ਉੱਤੋਂ ਜਿਹੜਾ ਇੱਕ ਵਾਰ ਫੋਲਡ ਕਰਾਂਗੇ। ਇੱਕ ਵਾਰ ਲੜ ਨੂੰ ਫੋਲਡ ਕਰਨ ਤੋਂ ਬਾਅਦ ਲੜ ਨੂੰ ਆਪਾਂ ਡਬਲ ਫੋਲਡ ਕਰਕੇ ਤੇ ਬੈਕ ਤੱਕ ਇਸ ਲੜ ਨੂੰ ਸਾਫ਼ ਕਰਕੇ ਜਿਹੜਾ ਲਗਾ ਦੇਵਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਲੜ ਨੂੰ ਬੈਕ ਤੱਕ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਆਪਾਂ ਇਸ ਲੜ ਨੂੰ ਜਿਹੜਾ ਲਗਾ ਦੇਵਾਂਗੇ। ਜਿਹੜੀ ਇਹ ਆਪਣੀ ਪੱਗ ਦੀ ਲੈਂਥ ਹੈਗੀ ਆ, ਉਹ ਸਾਢੇ ਛੇ ਮੀਟਰ ਆ ਤੇ ਜਿਹੜਾ ਕੱਪੜਾ ਇਸ ਪੱਗ ਦਾ ਉਹ ਆਪਾਂ ਨੇ ਫੁੱਲ ਵੈਲ ਵਰਤਿਆ। ਹੁਣ ਆਪਾਂ ਇਸ ਤੋਂ ਇਸ, ਇਸ ਲੜ ਨੂੰ ਆਪਾਂ ਬੈਕ ਤੱਕ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰਾਂਗੇ ਜੀ। ਬੈਕ ਤੱਕ ਲੜ ਨੂੰ ਸਾਫ਼ ਕਰਨ ਤੋਂ ਬਾਅਦ ਆਪਾਂ ਇਸ ਲੜ ਦੇ ਉੱਤੇ ਹੱਥ ਫੇਰ ਕੇ ਇਸ ਲੜ ਨੂੰ ਸਾਫ਼ ਕਰਕੇ ਜਿਹੜਾ ਲਗਾ ਦੇਵਾਂਗੇ। ਤੇ ਜਿਹੜੀ ਆਪਣੀ ਪੱਗ ਦੀ ਸ਼ੇਪ ਹੋ ਗਈ, ਪੱਗ ਦੀ ਸ਼ੇਪ ਨੂੰ ਵੀ ਆਪਾਂ ਸੈੱਟ ਕਰਾਂਗੇ। ਹੁਣ ਆਪਾਂ ਸਾਰੇ ਪੇਚਾਂ ਦੇ ਵਿੱਚ ਬਾਜ ਫੇਰ ਕੇ ਇਹਨਾਂ ਪੇਚਾਂ ਜਿਹੜਾ ਆਪਣਾ ਫਾਸਲਾ, ਉਸ ਫਾਸਲੇ ਨੂੰ ਸੈੱਟ ਕਰਾਂਗੇ। ਜਿਹੜਾ ਆਪਣੇ ਇਹਨਾਂ ਪੇਚਾਂ ਦਾ ਫਾਸਲਾ ਹੋਊਗਾ, ਉਸ ਫਾਸਲੇ ਨੂੰ ਆਪਾਂ ਨੇ ਸੇਮ ਰੱਖਣਾ, ਕਿਸੇ ਵੀ ਲੜ ਦਾ ਜਿਹੜਾ ਫਾਸਲਾ ਵੱਧ ਘੱਟ ਨਹੀਂ ਰੱਖਾਂਗੇ। ਜਿਹੜੇ ਆਪਣੇ ਉੱਪਰਲੇ ਪੇਚ ਹੋਣਗੇ, ਉਹਨਾਂ ਪੇਚਾਂ ਦਾ ਵੀ ਜਿਹੜਾ ਆਪਣਾ ਫਾਸਲਾ ਉਹ ਆਪਾਂ ਨੇ ਸੇਮ ਰੱਖਣਾ, ਕਿਸੇ ਵੀ ਉੱਪਰਲੇ ਪੇਚ ਦਾ ਜਿਹੜਾ ਆਪਣਾ ਫਾਸਲਾ ਵੱਧ ਘੱਟ ਨਹੀਂ ਰੱਖਾਂਗੇ। ਉੱਪਰਲੇ ਪੇਚਾਂ ਦਾ ਫਾਸਲਾ ਸੈੱਟ ਕਰਨ ਦੇ ਲਈ ਤੁਸੀਂ ਡਬਲ ਸ਼ੀਸ਼ਾ ਵਰਤ ਸਕਦੇ ਹੋ। ਡਬਲ ਸ਼ੀਸ਼ੇ ਵਿੱਚ ਦੇਖ ਕੇ ਕਿਸੇ ਵੀ ਤੁਹਾਡੇ ਉੱਪਰਲੇ ਪੇਚ ਦਾ ਫਾਸਲਾ ਵੱਧ ਜਾਂ ਘੱਟ ਹੋਊਗਾ, ਤੁਸੀਂ ਡਬਲ ਸ਼ੀਸ਼ੇ ਵਿੱਚ ਦੇਖ ਕੇ ਉਸ ਲੜ ਦਾ ਜਿਹੜਾ ਫਾਸਲਾ ਸੈੱਟ ਕਰ ਸਕਦੇ ਹੋ। ਹੁਣ ਜਿਹੜਾ ਆਪਾਂ ਪੱਗ ਪੈਰ ਲਗਾਵਾਂਗੇ, ਜਿੱਥੋਂ ਆਪਾਂ ਨੇ ਛੇਵਾਂ ਲੜ ਫੋਲਡ ਕੀਤਾ, ਛੇਵਾਂ ਲੜ ਦੇ ਉੱਪਰ ਆ ਕਿਹੜਾ ਪੱਗ ਪੈਰ ਨੂੰ ਲਗਾ ਦੇਵਾਂਗੇ।
ਹੁਣ ਜਿਹੜਾ ਆਪਾਂ ਕਲਗੀ ਲੜ ਲਗਾਵਾਂਗੇ, ਕਲਗੀ ਲੜ ਦੀ ਪੂਣੀ ਨੂੰ ਖੋਲ੍ਹ ਲਵਾਂਗੇ। ਕਲਗੀ ਲੜ ਦੀ ਪੂਣੀ ਨੂੰ ਖੋਲ੍ਹਣ ਤੋਂ ਬਾਅਦ ਉਸ ਦਾ ਉੱਤਲਾ ਪੱਲਾ ਉਹ ਆਪਾਂ ਥੱਲੇ ਨੂੰ ਫੋਲਡ ਕਰਾਂਗੇ, ਜਿਹੜਾ ਥੱਲੜਾ ਪੱਲਾ ਹੋਊਗਾ ਉਸ ਨੂੰ ਉੱਪਰ ਨੂੰ ਫੋਲਡ ਕਰਾਂਗੇ। ਫਿਰ ਉਸ ਤੋਂ ਬਾਅਦ ਇਸ ਲੜ ਨੂੰ ਚੰਗੀ ਤਰ੍ਹਾਂ ਬੈਕ ਤੱਕ ਸਾਫ਼ ਕਰਾਂਗੇ। ਲੜ ਨੂੰ ਬੈਕ ਤੱਕ ਸਾਫ਼ ਕਰਨ ਤੋਂ ਬਾਅਦ ਜਿਹੜਾ ਆਪਾਂ ਨੇ ਜਿਹੜੇ ਆਪਣੇ ਇਸ ਲੜ ਦੇ ਵਿੱਚ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਅੰਦਰ ਨੂੰ ਫੋਲਡ ਕਰਕੇ ਆਪਣੇ ਜਿਹੜੇ ਵਲ ਨੇ ਉਹਨਾਂ ਵਲਾਂ ਨੂੰ ਆਪਾਂ ਕੱਢ ਦੇਵਾਂਗੇ। ਚੰਗੀ ਤਰ੍ਹਾਂ ਨਾਲ ਆਪਾਂ ਇਸ ਲੜ ਨੂੰ ਜਿਹੜਾ ਸਾਫ਼ ਕਰ ਲਵਾਂਗੇ। ਜਿਹੜਾ ਆਪਾਂ ਨੇ ਪੱਗ ਪੈਚ ਲਗਾਇਆ ਸੀਗਾ, ਲੜ ਨੂੰ ਆਪਾਂ ਪੱਗ ਪੈਚ ਥੱਲੇ 'ਚ ਹੀ ਲਿਆਵਾਂਗੇ। ਪੱਗ ਪੈਚ ਥੱਲੇ 'ਚ ਹੀ ਲਿਆਉਣ ਤੋਂ ਬਾਅਦ ਇਸ ਲੜ ਨੂੰ ਆਪਾਂ ਫਰੰਟ ਵੱਲ ਘੁਮਾ ਕੇ ਜਿਹੜਾ ਆਪਾਂ ਇਸ ਲੜ ਨੂੰ ਹਲਕਾ ਜਿਹਾ ਖੋਲ੍ਹ ਕੇ ਜਿਹੜਾ ਆਪਾਂ ਛੇਵਾਂ ਲੜ ਲਗਾਇਆ ਸੀਗਾ, ਲੜ ਨੂੰ ਆਪਾਂ ਛੇਵੇਂ ਲੜ ਦੇ ਥੱਲੇ ਦੱਬ ਦੇਵਾਂਗੇ। ਜੇਕਰ ਤੁਹਾਡਾ ਲੜ ਉੱਪਰੋਂ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਸ ਦੇ ਉੱਤੇ ਪੱਗ ਪੈਚ ਲਗਾ ਸਕਦੇ ਹੋ, ਉਹਦੇ ਕਰਕੇ ਤੁਹਾਡਾ ਲੜ ਢਿੱਲਾ ਨਹੀਂ ਰਹੇਗਾ। ਹੁਣ ਜਿਹੜਾ ਆਪਣਾ ਪੱਗ ਦਾ ਫਰੰਟ ਆ ਕੰਪਲੀਟ ਹੋ ਚੁੱਕਿਆ, ਫਰੰਟ ਦੀ ਜਿਹੜੀ ਆਪਣੀ ਬਾਕੀ ਦੀ ਸੈਟਿੰਗ ਹੋਊਗੀ ਉਹ ਆਪਾਂ ਕਰ ਲਵਾਂਗੇ। ਜਿਹੜਾ ਆਪਾਂ ਸਿਰ ਢਕਾਂਗੇ, ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾ ਲੜ ਲਗਾਇਆ ਸੀ ਉਸ ਲੜ ਨੂੰ ਖਿੱਚ ਲਵਾਂਗੇ। ਉਸ ਲੜ ਨੂੰ ਖਿੱਚਣ ਤੋਂ ਬਾਅਦ ਪੂਰਾ ਸਿਰ ਦੇ ਉੱਤੇ ਖਿਲਾਰ ਕੇ ਲੜਾਂ ਥੱਲੇ ਕੱਪੜੇ ਨੂੰ ਚੰਗੀ ਤਰ੍ਹਾਂ ਉਂਗਲਾਂ ਨਾਲ ਦੇ ਦੇਵਾਂਗੇ ਤੇ ਜਿਹੜਾ ਆਪਣਾ ਮੂੰਹ ਵਾਲਾ ਲੜ ਹੋਊਗਾ, ਮੂੰਹ ਵਾਲਾ ਲੜ ਨੂੰ ਖਿੱਚ ਕੇ ਸਿਰ ਨੂੰ ਟਾਈਟ ਕਰਾਂਗੇ। ਜਿਹੜਾ ਆਪਣਾ ਮੂੰਹ ਵਾਲਾ ਲੜ ਹੋਊਗਾ, ਮੂੰਹ ਵਾਲਾ ਲੜ ਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰਾਂਗੇ ਤੇ ਦੋਨਾਂ ਸਾਈਡ ਤੋਂ ਲੜ ਨੂੰ ਫੋਲਡ ਕਰਨ ਤੋਂ ਬਾਅਦ ਆਪਾਂ ਉਸ ਲੜ ਨੂੰ ਬੈਕ ਤੇ ਦੱਬ ਦੇਵਾਂਗੇ। ਤੇ ਹੁਣ ਜਿਹੜੀ ਆਪਣੀ ਪੱਗ ਆ ਕੰਪਲੀਟ ਹੋ ਚੁੱਕੀ ਹੈ, ਇਸ ਪੱਗ ਦੀ ਜਿਹੜੀ ਆਪਣੀ ਬਾਕੀ ਦੀ ਸੈਟਿੰਗ ਹੋਊਗੀ ਉਹ ਆਪਾਂ ਕਰ ਲਵਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।